ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀਆਂ ਖਬਰਾਂ ਜਿਹੜੀਆਂ ਤੁਸੀਂ ਜਿਨ੍ਹਾਂ ਨੇ ਵੀ ਅਖਬਾਰ ਦੇਖੇ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਦੋ ਤਿੰਨ ਖਬਰਾਂ ਪੰਜਾਬ ਨਾਲ ਸੰਬੰਧਿਤ ਮੈਂ ਪਹਿਲਾਂ ਗੱਲ ਕਰਦਾ ਹੁੰਦਾ, ਤੁਹਾਨੂੰ ਪਤਾ ਹੀ ਹੈ। ਉਹ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਕੱਲ੍ਹ, ਜਿਸ ਨੇ ਕਿਹਾ ਕਿ ਜਿਹੜੀ 16 ਬੰਦਿਆਂ ਤੇ FIR ਹੋਈ ਹੈ 328 ਲਾਪਤਾ ਪਾਵਨ ਸਰੂਪਾਂ ਨੂੰ ਲੈ ਕੇ, ਉਹ ਖਾਰਜ ਕਰ ਦਿੱਤੀ ਜਾਵੇ। ਇਸ ਬਾਰੇ ਮੈਂ ਕੋਈ ਜ਼ਿਆਦਾ ਇਸ ਕਰਕੇ ਗੱਲ ਨਹੀਂ ਕਰਨੀ ਕਿਉਂਕਿ ਇਸ ਦੇ ਬਾਰੇ 'ਚ ਮੈਂ ਇੱਕ ਨਹੀਂ ਬਲਕਿ ਦੋ ਵੀਡੀਓ ਇਹ ਤੋਂ ਪਿਛਲੇ ਵਾਲੀਆਂ ਜਿਹੜੀਆਂ ਪਈਆਂ ਨੇ, ਉਹਦੇ 'ਚ ਕਾਫੀ ਡਿਟੇਲ 'ਚ ਦੱਸਿਆ ਵੀ ਕੀ ਕੁਛ ਹੋਇਆ ਜਾਂ ਕਿਉਂ ਨਹੀਂ ਸ਼੍ਰੋਮਣੀ ਕਮੇਟੀ ਇਹ ਜਾਂਚ 'ਚ ਸਹਿਯੋਗ ਕਰਨਾ ਚਾਹੁੰਦੀ। ਇਸ ਨੂੰ ਛੱਡ ਕੇ ਬਾਕੀ ਜਿਹੜੀਆਂ ਖਬਰਾਂ ਨੇ ਉਹਨਾਂ 'ਚ ਜਿਹੜੀ ਅਪਡੇਟ ਹੋਈ ਹੈ ਨਵਜੋਤ ਕੌਰ ਸਿੱਧੂ ਜਿਹਦੀ ਬਿਆਨਬਾਜ਼ੀ ਜਾਰੀ ਹੈ, ਉਸ ਬਾਰੇ ਅਪਡੇਟ ਇਹ ਹੈ ਕਿ ਦਿੱਲੀ ਦੇ ਵਿੱਚ ਹਾਈ ਕਮਾਂਡ ਨੇ ਇਹਦਾ ਸੰਗਿਆਨ ਲੈ ਲਿਆ। ਕੱਲ੍ਹ ਜਿਹੜਾ ਪੰਜਾਬ ਦਾ ਇੰਚਾਰਜ ਹੈ ਭੂਪੇਸ਼ ਬਘੇਲ, ਉਸ ਨੂੰ ਰਾਜਾ ਵੜਿੰਗ ਮਿਲੇ ਤੇ ਉੱਥੇ ਕੀ ਗੱਲਬਾਤ ਹੋਈ ਉਹ ਸਾਰੀ ਗੱਲਬਾਤ ਆਪਾਂ ਇਹ ਖਬਰ ਡਿਟੇਲ 'ਚ ਲਵਾਂਗੇ। ਜਿਹੜੀ ਵੀ ਅਪਡੇਟ ਹੈ, ਰੈਪੀਟੀਸ਼ਨ ਤੋਂ ਥੋੜ੍ਹਾ ਬਚਣ ਦਾ ਮੈਂ ਕੋਸ਼ਿਸ਼ ਕਰੂੰਗਾ। ਤੇ ਨਾਲ ਫਿਰ ਆ ਜਿਹੜੇ ਨਵੇਂ ਪੋਸਟਰ ਕੱਢੇ ਨੇ ਉਹ ਵੀ ਆਪਣੇ ਆਪ 'ਚ ਬੜੇ ਅਹਿਮ ਨੇ, ਕਿਉਂਕਿ ਵਿਅੰਗ ਜਿਹੜਾ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਦਾ ਮਨ ਭਾਉਂਦਾ ਵਿਸ਼ਾ ਹੈ। ਤੇ ਮੈਨੂੰ ਲੱਗਦਾ ਇਸ ਤਰ੍ਹਾਂ ਦਾ ਜਿਹੜਾ ਹਾਲਾਤ ਬਣਾ ਤੇ ਉਹਦੇ 'ਚ ਵਿਅੰਗ ਉਹਨਾਂ ਦਾ ਕਰਨਾ ਇੱਕ ਕ੍ਰੀਏਟਿਵ ਬਣਦਾ ਕੰਮ ਹੈ। ਜਿਵੇਂ ਉਹਨਾਂ ਨੇ ਇੱਕ ਪੋਸਟਰ ਦੀ ਮੈਂ ਗੱਲ ਕਰਦਾ, ਬਾਕੀ ਡਿਟੇਲ 'ਚ ਬਾਅਦ 'ਚ ਜਾ ਕੇ ਗੱਲ ਕਰਦੇ ਹਾਂ। ਬਾਜਵਾ, ਵੜਿੰਗ ਤੇ ਸਿੱਧੂ ਰਹਿ ਗਏ ਵਜਾਉਂਦੇ ਟੱਲ, 350 ਕਰੋੜ ਨਾਲ ਚੰਨੀ ਕਰ ਗਿਆ CM ਦੀ ਕੁਰਸੀ ਦਾ ਮਸਲਾ ਹੱਲ। ਤਾਂ ਹੁਣ ਜਿਵੇਂ ਉਹਨੇ ਨਾਅਰਾ ਦਿੱਤਾ ਸੀ ਨਾ, ਚੰਨੀ ਕਰੂਗਾ ਮਸਲੇ ਹੱਲ, ਤੇ ਉਹ ਤੇ ਇਹ ਵਿਅੰਗ ਹੈ, ਤੋ ਇਹ ਵੀ ਚੱਲਦਾ ਨਾਲ ਨਾਲ ਇਹਦੀ ਵੀ ਗੱਲ ਕਰਾਂਗੇ। ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਦੇ ਸਾਂਸਦ ਨੇ, ਬੜੇ ਤਿੱਖੇ ਇਲਜ਼ਾਮ ਲਾਏ ਨੇ ਇਸ ਵਾਰ ਹਾਈ ਕੋਰਟ 'ਚ ਜਦੋਂ ਪੈਰੋਲ ਦਾ ਵਿਰੋਧ ਕਰ ਰਹੇ ਸੀ ਤੇ ਪੰਜਾਬ ਸਰਕਾਰ ਦੇ ਵਕੀਲ ਕਹਿੰਦੇ ਜੀ ਇਹ ਤਾਂ 15 ਬੰਦਿਆਂ ਨੂੰ ਮਾਰਨ ਨੂੰ ਫਿਰਦਾ ਸੀ, ਪੂਰੀ ਸੂਚੀ ਬਣੀ ਹੈ। ਉਹ ਡਿਟੇਲ 'ਚ ਕਰਾਂਗੇ ਗੱਲ। ਤੇ ਇੱਕ ਹੋਰ ਖਬਰ ਜਿਹੜੀ ਡਿਟੇਲ 'ਚ ਲੈਣੀ ਹੈ ਉਹ ਹੈ ਭਗਵੰਤ ਮਾਨ, ਜਿਵੇਂ ਉਹਨੇ ਕੱਲ੍ਹ ਸੜਕਾਂ ਦੀ ਚੈਕਿੰਗ ਕੀਤੀ ਹੈ ਔਰ ਠੇਕੇਦਾਰ ਨੂੰ ਇੱਕ ਨੂੰ ਨੋਟਿਸ ਵੀ ਦਿੱਤਾ, ਉਹਦਾ ਇਹ ਵੀ ਕਹਿਤਾ ਵੀ ਇਹਦੀ ਅਦਾਇਗੀ ਰੋਕ ਦਿਓ, ਇਹ ਸਾਰਾ ਕਿਉਂਕਿ ਉਹ ਮਾਪਦੰਡਾਂ ਤੇ ਨਹੀਂ ਚੱਲ ਰਿਹਾ ਸੀ। ਇਹ ਤਾਂ ਹੈ ਉਹ ਖਬਰਾਂ ਜਿਨ੍ਹਾਂ ਤੇ ਡਿਟੇਲ 'ਚ ਗੱਲ ਕਰਨੀ ਹੈ। ਇੱਕ ਦੀ ਮੈਂ ਆਲਰੇਡੀ ਕਰ ਚੁੱਕਿਆ ਜਿਹੜੀ ਮੈਂ ਤੁਹਾਨੂੰ ਦੱਸਿਆ SGPC ਦੀ। ਬਾਕੀ ਜਿਹੜੀਆਂ ਗੱਲਾਂ ਨੇ, ਹੋਰ ਖਬਰਾਂ ਨੇ, ਉਹਨਾਂ 'ਚੋਂ ਭਗਵੰਤ ਮਾਨ ਨਾਲ ਸੰਬੰਧਿਤ ਇੱਕ ਜਿਹੜਾ ਨਿਊ ਚੰਡੀਗੜ੍ਹ ਦੇ ਵਿੱਚ ਮੁੱਲਾਂਪੁਰ ਦੇ ਵਿਖੇ ਮਹਾਰਾਜਾ ਯਾਦਵਿੰਦਰ ਸਿੰਘ ਸਟੇਡੀਅਮ ਬਣਾਇਆ ਸੀ, ਉਹ 'ਤੇ ਕੱਲ੍ਹ ਮਾਨ ਸਾਹਿਬ ਨੇ ਜਾ ਕੇ ਯੁਵਰਾਜ ਸਿੰਘ ਨੂੰ, ਹਰਮਨਪ੍ਰੀਤ ਕੌਰ ਨੂੰ ਤੇ ਬਾਕੀ ਹੋਰ ਖਿਡਾਰਨ ਤੇ ਕੋਚ ਨੂੰ ਸਨਮਾਨਿਤ ਕੀਤਾ। ਉਹ ਵੀ ਗੱਲ ਆਪਾਂ ਕਰਨੀ ਹੈ, ਕਿਉਂਕਿ ਦੋਨਾਂ ਦੇ ਸਟੈਂਡ, ਯਾਨੀ ਹਰਮਨਪ੍ਰੀਤ ਕੌਰ ਦੇ ਨਾਂ ਤੇ ਵੀ ਇਸ ਦੇ ਵਿੱਚ ਇੱਕ ਸਟੈਂਡ ਦਾ ਉਦਘਾਟਨ ਕੀਤਾ, ਇੱਕ ਯੁਵਰਾਜ ਦੇ ਨਾਂ ਤੇ ਵੀ ਸਟੈਂਡ ਦਾ ਉਦਘਾਟਨ ਹੋਇਆ। ਇਹ ਯੁਵਰਾਜ ਦਾ ਬਾਬਾ ਕੰਟਰੀਬਿਊਸ਼ਨ ਹੈ ਸਰ, ਉਹਦਾ ਰਿਕਾਰਡ ਹੈ। ਦੁਨੀਆ ਦੇ ਵਿੱਚ ਜਿੰਨਾ ਚਿਰ ਹੁਣ ਕ੍ਰਿਕਟ ਦਾ ਇਤਿਹਾਸ ਰਹੂਗਾ, ਯੁਵਰਾਜ ਦਾ ਵੀ ਰਹੂਗਾ। ਦੇਖੋ, 2007 ਦੇ T20 'ਚ 6 ਗੇਂਦਾਂ ਤੇ 6 ਛੱਕੇ ਮਾਰੇ ਤੇ ਅਸੀਂ 11 ਦਾ ਵਰਲਡ ਕੱਪ ਜਦੋਂ ਜਿਤਾਇਆ, ਪਲੇਅਰ ਆਫ the tournament ਰਿਹਾ, ਤੇ ਉਹ ਇਸ ਕਰਕੇ ਉਹਦੇ ਨਾਂ ਤੇ ਸਟੈਂਡ। ਹਰਮਨਪ੍ਰੀਤ ਦਾ ਕੈਚ ਵੀ ਯਾਦ ਰਹੂ ਤੇ ਕੈਪਟਨ ਵੀ ਸੀ ਜਦੋਂ ਪਹਿਲੀ ਵਾਰ ਇੰਡੀਆ ਜਿੱਤਿਆ 25 ਸਾਲਾਂ 'ਚ। ਤੇ ਬਾਕੀ ਉਹਨਾਂ ਨੂੰ 11-11 ਲੱਖ ਰੁਪਏ ਤਿੰਨੇ ਕੁੜੀਆਂ ਨੂੰ, ਹਰਮਨਪ੍ਰੀਤ ਤੋਂ ਇਲਾਵਾ ਅਮਨਦੀਪ ਕੌਰ ਤੇ ਹਰਲੀਨ ਨੂੰ ਉਹ ਵੀ ਦਿੱਤਾ, ਉਹਨਾਂ ਦਾ ਕੋਚ ਆ ਉਹਨੂੰ 5 ਲੱਖ ਦਿੱਤਾ। ਇਹ ਗੱਲ। ਫਿਰ ਆਪਾਂ ਜਿਹੜਾ ਵੈਸੇ ਤਾਂ ਕੱਲ੍ਹ ਇੱਕ ਮੈਚ ਹੋਇਆ ਵੀ ਸੀ, ਦੱਖਣੀ ਅਫਰੀਕਾ ਤੋਂ ਇੰਡੀਆ ਹਾਰ ਗਿਆ, 51 ਰਨ ਤੇ ਹਾਰਿਆ। ਤੇ ਹੇਮਾ ਮਾਲਿਨੀ ਨੇ ਧਰਮਿੰਦਰ ਦੀ ਯਾਦ 'ਚ ਕੱਲ੍ਹ ਸਮਾਗਮ ਕਰਾਇਆ, ਉਹਦੀਆਂ ਦੋਨੇ ਬੇਟੀਆਂ ਸੀ। ਔਰ ਕਿਤੇ ਨਹੀਂ ਮੈਂ ਜ਼ਿਕਰ ਪੜ੍ਹਿਆ ਕਿ ਉਹ 'ਚ ਸਨੀ ਦਿਓਲ ਸੀ ਜਾਂ ਬੌਬੀ ਦਿਓਲ ਸੀ ਜਾਂ ਉਹਨਾਂ ਚੋਂ ਕੋਈ ਫੈਮਿਲੀ ਚੋਂ ਸੀ। ਹਾਂ, ਇਹਦੀਆਂ ਦੋਨੇ ਬੇਟੀਆਂ ਸੀ। ਤੇ ਦੂਜਾ ਬਹੁਤ ਸਾਰੇ ਮੰਤਰੀ, ਕਿਉਂਕਿ ਆਪ ਹੀ ਸਾਂਸਦ ਹੈ, ਅਮਿਤ ਸ਼ਾਹ ਵੀ ਉੱਥੇ ਸ਼ਰਧਾਂਜਲੀ ਭੇਟ ਕਰਨ ਆਏ ਸੀ। ਸੋ ਇਹ ਹੈ। ਤੇ ਬਾਕੀ ਕੁਝ ਇੰਟਰਨੈਸ਼ਨਲ ਖਬਰਾਂ ਦੀ ਜੇ ਸੁਰਖੀ ਦੇਖਣੀ ਹੋਵੇ, ਮੋਦੀ ਸਾਹਿਬ ਦੀ ਟਰੰਪ ਨਾਲ ਗੱਲਬਾਤ ਹੋਈ ਹੈ। ਸੋ ਕੀ ਹੁੰਦਾ ਹੈ, ਇਹ ਹਰ ਰੋਜ਼ ਕੁਛ ਨਾ ਕੁਛ ਡਿਵੈਲਪਮੈਂਟ ਹੋ ਰਹੀ ਹੈ, ਪਰ ਹਲੇ ਨਿਕਲਿਆ ਕੁਛ ਨਹੀਂ। ਤੇ ਨੈਸ਼ਨਲ ਖਬਰਾਂ ਚੋਂ ਆਹ ਜਿਹੜੀ SIR ਚੱਲ ਰਹੀ ਹੈ, ਸਪੈਸ਼ਲ ਇੰਟੈਂਸਿਵ ਰਿਵਿਊ, ਉਹਦੇ ਕੁਛ ਸੂਬਿਆਂ ਦੀ ਜਿਹੜੀ ਸਮਾਂ ਸੀਮਾ ਵਧਾਤੀ ਤੇ ਇਹ ਵੀ ਕਰਤਾ। ਇੰਡੀਗੋ ਦਾ ਜਿਹੜਾ ਮਸਲਾ ਹੈ ਉਹ ਵੀ ਉਵੇਂ ਹੀ ਕਾਇਮ ਹੈ। ਇੰਡੀਗੋ ਵਾਲਿਆਂ ਨੂੰ ਜਿਹਦੇ 'ਚ ਸਰਕਾਰ ਨੂੰ ਬਰੀ ਤਾਂ ਕੀਤਾ ਨਹੀਂ ਜਾ ਸਕਦਾ, ਜਿਵੇਂ ਲੋਕਾਂ ਨੇ ਤੰਗ ਪਰੇਸ਼ਾਨ ਕੀਤਾ, ਅਚਾਨਕ ਉਡਾਨਾਂ ਰੱਦ ਕੀਤੀਆਂ ਨੇ। ਇਹ ਵੀ ਪਤਾ ਹੈ ਕਿ ਸਭ ਤੋਂ ਵੱਡੀ ਉਹ ਪ੍ਰਾਈਵੇਟ ਏਅਰਲਾਈਨ ਹੈ ਭਾਰਤ ਦੀ, 60% ਤੋਂ ਵੱਧ ਸ਼ੇਅਰ ਇਹਨਾਂ ਕੋਲ ਹੈ ਪ੍ਰਾਈਵੇਟ ਦੇ ਜੇ ਗੱਲ ਕਰੀਏ। ਤੇ ਉਹਨਾਂ ਨੇ ਹੁਣ ਮੁਆਵਜ਼ਾ ਦੇਣ ਲਈ 10,000 ਦਾ ਵਾਊਚਰ ਦੇਣ ਦਾ ਫੈਸਲਾ ਕੀਤਾ ਹੈ, ਜਿਹੜਾ ਸਾਲ ਦੇ ਵਿੱਚ ਵੈਲਿਡ ਹੋਊਗਾ। ਸਾਲ ਦੇ ਅੰਦਰ ਅੰਦਰ ਤੁਸੀਂ ਕਿਤੇ ਵੀ ਜਾਣਾ ਹੈ ਤਾਂ ਤੁਸੀਂ ਇਹ ਕਰ ਸਕੋਗੇ। ਖੈਰ, ਹੁਣ ਆਪਾਂ ਜਿਹੜੀਆਂ ਖਬਰਾਂ ਡਿਟੇਲ 'ਚ ਲੈਣੀਆਂ ਨੇ ਉਹਨਾਂ ਦੀ ਗੱਲ ਕਰੀਏ। ਉਹਨਾਂ ਚੋਂ ਇੱਕ ਤਾਂ ਮੈਂ ਦੱਸ ਹੀ ਚੁੱਕਿਆ, ਉਹ ਜੇ ਤੁਸੀਂ ਨਹੀਂ ਤਾਂ ਤੁਸੀਂ ਉਹ ਦੇਖ ਲਿਓ ਪਿਛਲੀ ਵੀਡੀਓ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਸ ਨੇ ਇਹ FIR ਰੱਦ ਕਿਉਂ ਕੀਤੀ ਹੈ।
ਕੀ ਉਹਦਾ ਕਾਰਨ ਕੀ ਸੀ, ਕਿਉਂ ਇਹ ਕਹਾਣੀ 328 ਸਰੂਪਾਂ ਦੀ ਅੱਗੇ ਕਿਵੇਂ ਆਈ ਜਾਂ ਸੰਗਤ ਕੀ ਚਾਹੁੰਦੀ ਹੈ। ਉਹ ਅਸੀਂ ਉਹ ਤਾਂ ਚਾਹੁੰਦੇ ਨੇ ਦੱਸੋ ਸਾਨੂੰ ਸਰੂਪ ਗਏ ਕਿੱਥੇ, ਯਾਨੀ ਹਿਸਾਬ ਮੰਗਦੀ ਹੈ ਸੰਗਤ ਦਾ। ਇਹ ਸਾਰੀ ਗੱਲਬਾਤ ਪਿਛਲੀ ਵੀਡੀਓ 'ਚ ਪਈਆਂ ਨੇ, ਉਹ ਦੇਖ ਲਓ। ਲੇਕਿਨ ਜਿਹੜੀ ਦੂਜੀ ਅਪਡੇਟ ਹੈ ਉਹ ਬੜੀ ਇੰਟਰਸਟਿੰਗ ਹੈ, ਉਹ ਉਹਦੇ 'ਚ ਪਤਾ ਹੀ ਨਹੀਂ ਲੱਗ ਰਿਹਾ ਕਿ ਹੋ ਕੀ ਰਿਹਾ। ਦੇਖੋ, ਇਹਦੇ ਦੋ ਪੱਖ ਨੇ। ਇੱਕ ਪੱਖ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ, ਮਤਲਬ ਕਿ ਸਿੱਧੂ ਜੋੜੇ ਦਾ। ਸਿੱਧੂ ਜੋੜਾ ਹੁਣ ਕੀ ਕਰਨਾ ਚਾਹੁੰਦਾ ਹੈ, ਇਹ ਗੱਲ ਇਹ ਹੈ ਕਿ ਉਹ ਆਪਣਾ ਪੱਖ ਰੱਖਣਾ ਚਾਹੁੰਦਾ ਹੈ। ਜਿਹੜੇ ਆਪਾਂ ਕਹਿੰਦੇ ਸੀ ਨਾ ਕਿ ਜੀ ਉਹ ਕਿਤੇ ਹੋਰ ਜਾਣਾ ਚਾਹੁੰਦੇ ਨੇ ਜਾਂ ਇਹ ਹੈ, ਉਹ ਤੋਂ ਪਹਿਲਾਂ ਜਾਂ ਤਾਂ ਉਹ ਇੱਕ ਆਪਣਾ ਪੱਖ ਕਾਂਗਰਸ 'ਚ ਰੱਖਣਾ ਚਾਹੁੰਦੇ ਨੇ। ਤੇ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਗਿਆ ਸੀ ਤੇ ਦਿੱਲੀ ਦੇ ਵਿੱਚ, ਔਰ ਗਾਂਧੀ ਫੈਮਿਲੀ ਚੋਂ ਪ੍ਰਿਯੰਕਾ ਗਾਂਧੀ ਨਾਲ ਉਹਦੀ ਜ਼ਿਆਦਾ ਬਣਦੀ ਹੈ। ਪ੍ਰਿਯੰਕਾ ਗਾਂਧੀ ਵਾਡਰਾ ਦਾ ਚੇਲਾ ਹੈ ਕਹਿ ਲਈਏ, ਹਾਲਾਂਕਿ ਉਮਰ 'ਚ ਸ਼ਾਇਦ ਵੱਡਾ ਹੈ, ਲੇਕਿਨ ਜੇ ਤੁਸੀਂ ਮਤਲਬ ਸਿਆਸਤ 'ਚ ਤਾਂ ਪਾਵਰ ਹੈ ਜਿਹਦੇ ਕੋਲ, ਪਾਵਰ ਉਹਨਾਂ ਕੋਲ ਹੈ, ਦੋਨੇ ਭੈਣ ਭਰਾਵਾਂ ਕੋਲ। ਲੇਕਿਨ ਜਿਹੜਾ ਭਰਾ ਹੈ ਜਿਹਨੂੰ ਇਹਨਾਂ ਨੇ ਪੱਪੂ ਕਹਿੰਦੇ ਹੁੰਦੇ ਸੀ, ਜਿਹੜੀ ਕਾਂਗਰਸ ਹੈ ਮੁੰਨੀ ਨਾਲੋਂ ਵੱਧ ਬਦਨਾਮ, ਇਹੋ ਜਿਹੇ ਚੁਟਕਲੇ ਜੋੜਨ 'ਚ ਜਿਵੇਂ ਭਗਵੰਤ ਮਾਨ ਵਿਅੰਗ ਜੋੜਨ 'ਚ, ਇਹ ਵੀ ਤਾਂ ਤੁਕਬੰਦੀ 'ਚ ਬੜਾ ਮਾਹਰ ਹੈ। ਸੋ ਨਵਜੋਤ ਸਿੰਘ ਸਿੱਧੂ ਹੁਣ ਮੈਦਾਨ 'ਚ ਇਸ ਕਰਕੇ ਆਇਆ ਕਿ ਆਪਣੀ ਪਤਨੀ ਨੂੰ ਡਿਫੈਂਡ ਕਰ ਸਕੇ, ਜਿਹਨੇ ਇਹ ਕਿਹਾ ਕਿ ਇੱਥੇ ਕੁਰਸੀ ਜਿਹੜੀ ਸੀਐਮ ਦੀ 500 ਕਰੋੜ 'ਚ ਵਿਕਦੀ ਹੈ ਤੇ ਜਿਹੜੀਆਂ ਹੋਰ ਸੀਟਾਂ ਨੇ ਉਹਦੇ 'ਚ ਕਿਤੇ 50 ਕਰੋੜ, ਕਿਤੇ 100 ਕਰੋੜ ਇਹ ਚੱਲਦਾ, ਜਿਹਤੇ ਉਹਨੇ ਇਲਜ਼ਾਮ ਲਾਏ ਨੇ। ਬਾਕੀ ਸਾਰੇ ਜਿਹਨਾਂ ਨੂੰ ਚੋਰ ਕਿਹਾ, ਕਮਾਲ ਇਹ ਹੈ, ਮਤਲਬ ਰੁਕਦੀ ਨਹੀਂ ਜਿਸ ਤਰੀਕੇ ਨਾਲ ਨਵਜੋਤ ਕੌਰ ਸਿੱਧੂ ਕਰ ਰਹੀ ਹੈ। ਤੇ ਸੁਖਜਿੰਦਰ ਰੰਧਾਵਾ, ਇਹ ਜਿਹੜਾ ਨੰਬਰ 2 ਦਾ ਮੁੱਖ ਮੰਤਰੀ ਸੀ, ਉਹ ਕਹਿੰਦੇ ਜੀ ਇਹ ਤਾਂ ਸਮਗਲਰ ਨਾਲ ਮਿਲਿਆ ਹੋਇਆ, ਇਹਨੇ ਰਾਜਸਥਾਨ ਦੇ ਪ੍ਰਭਾਰੀ ਹੋਣ ਵੇਲੇ ਪੈਸਾ ਕਮਾਏ, ਸੀਟਾਂ ਵੇਚੀਆਂ ਨੇ। ਰਾਜਾ ਵੜਿੰਗ ਨੂੰ ਤਾਂ ਭ੍ਰਿਸ਼ਟ ਬੇਈਮਾਨ ਕਿਹਾ। ਜਿਹੜੀ ਕਿਸੇ ਨੂੰ ਛੱਡੇ ਹੀ ਨਹੀਂ, ਕਹਿੰਦੇ ਚਾਰ ਪੰਜ ਚੋਰਾਂ ਨੂੰ ਹਟਾ ਦਿਓ, ਪੰਜ ਬੰਦੇ ਨੇ ਉਹਨਾਂ ਦੇ ਜਿਨ੍ਹਾਂ ਦਾ ਜ਼ਿਕਰ ਉਹਦਾ ਹੈ ਪ੍ਰਤਾਪ ਬਾਜਵਾ, ਜਿਹਨੂੰ ਉਹਨੇ ਕਰਨਵੀਰ ਬੁਰਜ ਤੋਂ 5 ਕਰੋੜ ਦਾ ਇਲਜ਼ਾਮ ਲਾਤਾ, ਤੇ ਰਾਜਾ ਵੜਿੰਗ ਪ੍ਰਧਾਨ ਹੀ ਹੈ, ਚੰਨੀ ਹੈ, ਤੇ ਇਹ ਹੈ, ਇਹ ਸਭ ਤੇ ਜਿਹੜਾ ਉਹਦਾ ਇਲਜ਼ਾਮ ਸੀ। ਫਿਰ ਲੀਗਲ ਨੋਟਿਸ ਕੱਢੇ ਜਾ ਰਹੇ ਨੇ, ਚਾਰ ਲੀਗਲ ਨੋਟਿਸ ਇਹਨੂੰ ਆ ਗਏ, ਇੱਕ ਇਹਨੇ ਆਪਦਾ ਜਿਹੜਾ ਬੇਟਾ ਬਣਾਇਆ ਹੋਇਆ ਸੀ, ਜਿਹਨੂੰ ਕਹਿੰਦੇ ਮੂੰਹ ਵੇਲਾ ਬੇਟਾ ਸੌਰਵ ਮਦਾਨ, ਉਹਨੂੰ ਇਹਨੇ 10 ਕਰੋੜ ਦਾ ਡੈਫਾਮੇਸ਼ਨ ਦਾ ਦੇਤਾ। ਤੇ ਜੇ ਉਹਨਾਂ ਦੇ ਨੋਟਿਸ ਆਏ ਨੂੰ ਕਹਿੰਦੀ ਇਹਨਾਂ ਦੀ ਮੈਨੂੰ ਕੀ ਪਰਵਾਹ ਹੈ, ਰਾਣਾ ਗੁਰਜੀਤ ਵੀ ਨੋਟਿਸ ਨਾਲ ਚੱਲਦਾ। ਤੋ ਇਹਦਾ ਉਹ ਨਹੀਂ ਰੁਕ ਰਹੀ ਬੀਬੀ, ਜੋ ਮਨ ਚਾਹੁੰਦਾ ਉਹ ਤਾਂ ਕਹਿੰਦੀ ਆਪ ਬੋਲੋ ਕੁੱਤਿਆਂ ਵਾਂਗੂ ਭੌਂਕ, ਮਤਲਬ ਉਹਨੇ ਤਾਂ ਸ਼ਬਦਾਂ ਦੀ ਮਰਿਆਦਾ ਵੀ ਨਹੀਂ ਰੱਖ ਰਹੇ। ਤੋ ਇਸ ਤਰ੍ਹਾਂ ਦਾ ਹਲੇ ਨਹੀਂ ਰੁਕੀ। ਹੁਣ ਉਹਦੇ ਚ ਕੀ ਹੈ, ਜਦੋਂ ਨਵਜੋਤ ਸਿੰਘ ਸਿੱਧੂ ਆਇਆ, ਸਿੱਧੂ ਨੇ ਪਹਿਲਾਂ ਤਾਂ ਕੋਸ਼ਿਸ਼ ਕੀਤੀ, ਨਹੀਂ ਟਾਈਮ ਦਿੱਤਾ।
ਮੁੰਬਈ ਤੋਂ ਦਿੱਲੀ, ਦਿੱਲੀ 'ਚ ਬੈਠ ਕੇ ਡੇਰੇ ਲਾ ਲਏ ਵੀ ਮੈਂ ਤਾਂ ਮਿਲ ਕੇ ਜਾਣਾ। ਤਾਂ ਆਖਰ ਫਿਰ ਉਹਨੂੰ ਟਾਈਮ ਦਿੱਤਾ 19 ਤਰੀਕ ਦਾ ਪ੍ਰਿਯੰਕਾ ਗਾਂਧੀ ਨੇ। ਹੁਣ 19 ਨੂੰ ਮਿਲਣਾ ਜਦੋਂ ਇਹਨੇ ਆਪਦਾ ਪੱਖ ਰੱਖਣਾ। ਇਹ ਹੈ, ਹੁਣ ਇਹ ਆਪਣਾ ਪੱਖ ਕੀ ਰੱਖਦੇ ਨੇ, ਉਦੋਂ ਪਹਿਲਾਂ ਕਿਸੇ ਹੋਰ ਨਾਲ ਵੀ ਉਹਨੇ ਤਾਂ ਫਰੰਟ ਬੜੇ ਖੋਲ੍ਹੇ ਹੋਏ ਨੇ ਕਿ ਹੋਰ ਵੀ ਫਰੰਟ ਖੋਲ੍ਹਦਾ ਬੀਬੀ ਜਾਂ ਇਹ ਹੁਣ ਚੁੱਪ ਕਰਨਗੇ, ਇਹ ਕੋਈ ਪਤਾ ਨਹੀਂ। ਹਾਲ ਤੱਕ ਤਾਂ ਚੁੱਪ ਨਹੀਂ ਕੀਤੀ। ਇਹ ਤਾਂ ਹੈ ਇੱਕ ਪੱਖ। ਦੂਜਾ ਪੱਖ ਜਿਹੜੇ ਦੂਜੇ ਰਾਜਾ ਵੜਿੰਗ, ਰਾਜਾ ਵੜਿੰਗ ਨੇ ਇੱਕ ਰਿਪੋਰਟ ਤਿਆਰ ਕੀਤੀ ਔਰ ਉਹ ਰਿਪੋਰਟ ਤਿਆਰ ਕੀਤੀ, ਭੁਪੇਸ਼ ਬਘੇਲ ਨੂੰ ਪੇਸ਼ ਕਰਤੀ ਤੇ ਹਾਈ ਕਮਾਂਡ ਨੇ ਭੁਪੇਸ਼ ਬਘੇਲ ਦੀ ਡਿਊਟੀ ਲਾਤੀ। ਕਹਿੰਦੇ ਨੇ ਰਾਹੁਲ ਗਾਂਧੀ ਨੇ ਖੁਦ ਡਿਊਟੀ ਲਾਈ ਹੈ ਕਿ ਤੂੰ ਰਿਪੋਰਟ ਪੂਰੀ ਜਾਂਚ ਕਰਕੇ ਮੈਨੂੰ ਰਿਪੋਰਟ ਦੇ ਵੀ ਇਹ ਹੈ ਕੀ, ਸੱਚ ਕਿੰਨਾ ਹੈ ਸਾਰੀ ਗੱਲਬਾਤ 'ਚ। ਜਾਣੀ ਜੇ 500 ਕਰੋੜ ਤਾਂ ਜਾਣਾ ਤਾਂ ਇੱਧਰ ਹੀ ਹੈ ਨਾ, ਪੂਰਾ ਸੱਚ ਦੱਸ ਕੀ ਹੈ ਇਹਦੇ 'ਚ। ਤੇ ਉਹ ਸੱਚ ਦੱਸਣ ਦੇ ਲਈ ਜਿਹੜੇ ਰਾਜਾ ਵੜਿੰਗ ਨੇ ਆਪਦਾ ਪੱਖ ਦਿੱਤਾ ਤੇ ਪੱਖ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ ਦੇਖੋ, ਇਹ ਅਨੁਸ਼ਾਸਨ 'ਚ ਰਹਿਣਾ ਜ਼ਰੂਰੀ ਹੈ। ਇਹ ਭੁਪੇਸ਼ ਬਘੇਲ ਕਹਿ ਰਿਹਾ ਹੈ, ਜਾਣੀ ਜਿਹਤੋਂ ਲੱਗਦਾ ਹੈ ਕਿ ਉਹ ਬਿਲਕੁਲ ਇਹਦੇ ਜਿਹੜੀ ਹੱਕ 'ਚ ਹੈ, ਜਿਹੜੀ ਇਹਨੇ ਮੁਅੱਤਲ ਕੀਤਾ ਉਸ ਨੂੰ। ਉਹ ਕਹਿੰਦੇ ਕੋਈ ਵੀ ਬੰਦਾ, ਕਿੱਡਾ ਮਰਜ਼ੀ ਬੰਦਾ, ਲੇਕਿਨ ਉਸ ਬੰਦੇ ਦਾ ਜਿਹੜਾ ਅਨੁਸ਼ਾਸਨ 'ਚ ਰਹਿਣਾ ਜ਼ਰੂਰੀ ਹੈ। ਗੱਲ ਤਾਂ ਬਿਲਕੁਲ ਠੀਕ ਹੈ ਜੋ ਉਹਨੇ ਕਿਹਾ, ਲੇਕਿਨ ਜੋ ਰਾਜਾ ਵੜਿੰਗ ਨੇ ਆਪਣੀ ਰਿਪੋਰਟ 'ਚ ਦਿੱਤਾ, ਉਹਦੇ 'ਚ ਇੱਕ ਅਹਿਮ ਗੱਲ ਜ਼ਰੂਰ ਮੈਂ ਤੁਹਾਨੂੰ ਦੱਸਣੀ ਹੈ, ਉਹ ਇਹ ਹੈ। ਉਹ ਕਹਿੰਦਾ ਜਦੋਂ 22 ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਚੰਨੀ ਤੇ ਸਿੱਧੂ ਇਹ ਦੋਨੇ ਆਪਸ 'ਚ ਉਲਝੇ ਹੋਏ ਸੀ, ਇਹਨਾਂ ਦੇ ਵਿੱਚ ਤਕਰਾਰ ਚੱਲਦੀ ਸੀ, ਇਹਨਾਂ 'ਚ ਬਹਿਸ ਚੱਲਦੀ ਸੀ, ਜਿਹੜੀ ਹਾਰ ਹੋਈ ਹੈ ਉਹ ਇਹਨਾਂ ਕਰਕੇ ਹੋਈ ਹੈ। ਇਹ ਕੌਣ ਕਹਿ ਰਿਹਾ ਹੈ? ਇਹ ਉਸ ਵੇਲੇ ਦਾ ਜਿਹੜਾ ਇੰਚਾਰਜ ਸੀ ਪੰਜਾਬ ਦਾ, ਹਰੀਸ਼ ਚੌਧਰੀ ਕਹਿ ਰਿਹਾ। ਹਰੀਸ਼ ਚੌਧਰੀ ਦੀ ਰਿਪੋਰਟ ਇਹ ਕਹਿ ਰਹੀ ਹੈ, ਉਹ ਵੀ ਨਾਲ ਲਾਤੀ ਉਹਨੇ। ਉਹਦੇ 'ਚ ਉਹਨੇ ਕਿਹਾ ਕਿ ਜੇ ਉਹ ਤਾਂ 22 ਤਾਂ ਹਰਾ ਤੇ ਜੇ ਇਸ ਲੜਾਈ ਨੇ, ਇਹ ਤੂੰ ਤੜਾਕ ਨੇ, ਜੇ 27 'ਚ ਕੁਝ ਕਰਨਾ ਹੈ, ਜਿੱਤਣਾ ਹੈ, ਤਾਂ ਇਹ ਸਿੱਧੂ ਜੋੜੇ ਨੂੰ ਅਨੁਸ਼ਾਸਨ 'ਚ ਰੱਖੋ। ਇਹ ਰਿਪੋਰਟ 'ਚ ਹੈ। ਜਾਣੀ ਇਹਦਾ ਮਤਲਬ ਕਿ ਸਿੱਧੂ ਜੋੜੇ ਤੇ ਤੂੰ ਤੜਾਕ ਦਾ ਅਨੁਸ਼ਾਸਨ 'ਚ ਨਾ ਰਹਿਣ ਦਾ ਵੈਸੇ ਆਪਾਂ ਨੂੰ ਪਤਾ ਹੈ। ਇਹ ਗੱਲ ਕਾਫੀ ਹੱਦ ਤੱਕ ਠੀਕ ਵੀ ਹੈ। ਉਹ ਨਹੀਂ ਅਨੁਸ਼ਾਸਨ 'ਚ ਰਹਿਣ ਵਾਲੇ ਬੰਦੇ, ਆਪਾਂ ਦੇਖਿਆ ਆਪਣੇ ਆਪ ਨੂੰ ਮਤਲਬ ਪਤਾ ਹੀ ਨਹੀਂ ਲੱਗਦਾ, ਕਦੇ ਚੁੱਪ ਕਰ ਜਾਣਾ, ਕਦੇ ਮੌਨ ਵਰਤ ਰੱਖ ਲਓ। ਨਹੀਂ, ਨਹੀਂ, ਉਹਦੇ 'ਚ ਨਾ ਜਿਹੜੀਆਂ ਬਚਕਾਨੀਆਂ ਜਿਹੀਆਂ ਗੱਲਾਂ, ਫੇਰ ਆ ਜਦੋਂ ਕੈਂਸਰ ਤੋਂ ਬਾਅਦ ਆ ਕੇ ਵੀ ਕੀ ਖਾਣਾ ਕੀ ਨਹੀਂ, ਮੇਰੇ ਕੋਲ ਪੰਜਾਬ ਦਾ ਮਾਡਲ ਹੈ। ਉਹ ਭਾਈ ਮਾਡਲ ਤਾਂ ਸਾਰੇ ਲਈ ਫਿਰਦੇ, ਮਾਡਲ ਤਾਂ ਤੁਸੀਂ ਇੱਕ ਮਹਾਰਾਜ ਦੀ ਡਿਊਟੀ ਬਣਾ ਦੱਸ ਦੇਣਗੇ। ਗੱਲ ਤਾਂ ਸੜਕ ਤੇ ਕਰ ਕੀਤਾ ਕੀ ਹੈ।
ਤੇ ਹੁਣ ਉਹ ਕਹਿੰਦੇ ਪਿਛਲੇ 4 ਸਾਲ ਤੋਂ ਇਹਨੇ ਕੀ ਕੀਤਾ ਜੀ ਦੱਸੇ, ਆਹ ਜਿਹੜੇ ਹੜ੍ਹ ਆਏ ਨੇ ਉਹਨਾਂ 'ਚ ਕੀ ਹੋਇਆ। ਸੋ ਬਹੁਤ ਕੁਝ ਐਸਾ ਹੈ ਜਿਹੜਾ ਇਹ ਸਿੱਧੂ ਜੋੜੇ ਦੇ ਹੁਣ ਖਿਲਾਫ ਜਾ ਰਿਹਾ। ਜਿੱਥੇ ਤੱਕ ਪੈਸੇ ਦੀ ਗੱਲ ਹੈ, ਦੇਖੋ ਪੈਸਾ ਤਾਂ ਸਾਰੀਆਂ ਪਾਰਟੀਆਂ 'ਚ ਹੀ ਚੱਲਦਾ ਹੈ, ਮੈਨੂੰ ਤਾਂ ਇਹ ਲੱਗਦਾ। ਇਹ ਤਾਂ ਅੱਜ ਦੀ ਗੱਲ ਨਹੀਂ, 1980 ਦੇ ਵਿੱਚ ਟੌਹੜਾ ਸਾਹਿਬ ਦੇ ਨਾਲ ਜਿਹੜੇ ਸਮਝੋ ਵੀ ਡਿਫਰੈਂਸਸ ਹੋਣ ਕਾਰਨ ਵੀਰ ਦਵਿੰਦਰ ਸਿੰਘ ਨੇ ਕਾਂਗਰਸ ਜੁਆਇਨ ਕੀਤੀ ਸੀ। ਉਸ ਵੇਲੇ ਸੰਜੇ ਗਾਂਧੀ ਸੀ ਤੇ ਵੀਰ ਨੇ ਉਹਨਾਂ ਦੇ ਨਾਲ ਚ, ਵੀਰ ਤਾਂ ਆਮ ਘਰਾਂ ਦਾ ਮੁੰਡਾ ਸੀ ਤੇ ਮੈਨੂੰ ਖੁਦ ਦੱਸਿਆ ਵੀਰ ਦਵਿੰਦਰ ਸਿੰਘ ਨੇ, ਕਹਿੰਦਾ ਮੇਰੀ ਸ਼ਿਕਾਇਤ ਕਰਤੀ ਵੀ ਇਹਨੂੰ ਤੁਸੀਂ ਸਰਹੰਦ ਤੋਂ ਟਿਕਟ ਦਿੱਤੀ ਹੈ ਤੇ ਇਹ ਤਾਂ ਕਰਪਸ਼ਨ ਕਰਦੇ ਨੇ, ਤਾਂ ਕਾਰ ਲੈ ਲਈ। ਉਹ ਕਹਿੰਦਾ ਸੰਜੇ ਉਹਨੂੰ ਹੱਸਦਾ ਕਹਿੰਦਾ, ਜਿਹੜਾ ਬੰਦਾ ਐਡਾ ਨਹੀਂ ਕਰ ਸਕਦਾ, ਘਰ ਵੀ ਨਹੀਂ ਰਹਿ ਸਕਦਾ, ਉਹ ਸਾਡੇ ਕੰਮ ਤੇ ਕਿੱਥੇ? ਜਿਹੜੀ ਇਹਨਾਂ ਨੇ ਉਸ ਵੇਲੇ ਵੀ ਕਰਪਸ਼ਨ ਨੂੰ ਐਕਸੈਪਟ ਕਰਦੇ ਨੇ, ਪਤਾ ਹੁੰਦਾ ਸਭ ਨੂੰ ਪਤਾ, ਪੈਸਾ ਜਾਂਦਾ ਪਾਰਟੀ ਫੰਡ ਦੇ ਨਾਂ ਤੇ ਇੱਧਰ ਉੱਧਰ ਜਾਂਦਾ। ਜਿਹੜੀ ਗੱਲ ਇਹਦੇ 'ਚ ਕੋਈ ਇਹਦੀ ਕੋਈ ਵੱਡੀ ਗੱਲ ਨਹੀਂ ਦੱਸੀ, ਪਰ ਇਹ ਠੀਕ ਹੈ ਵੀ ਸੀਐਮ ਹੈ ਬਣਦਾ, ਸ਼ਾਇਦ ਇਹਦੇ 'ਚ ਕੋਈ ਗੱਲ ਸਹੀ ਨਾ ਹੋਵੇ। ਜੇ ਉਹ ਐਮਐਲਏ ਖਰੀਦਦਾ ਜੋ ਕੁਝ ਕਰਦਾ ਉਹ ਵੱਖਰੀ ਗੱਲ ਹੋ ਸਕਦੀ ਹੈ, ਉਹ ਇਹ ਚੱਲਦਾ। ਹੁਣ ਇਹਦੇ 'ਚ ਇੱਕ ਹੋਰ ਅਪਡੇਟ ਹੈ, ਜਿਹੜੇ ਮੁੰਡੇ ਨੂੰ ਕਹਿੰਦੇ ਸੀ ਜੀ ਇਹ ਤਾਂ ਮੇਰਾ ਪੁੱਤ ਹੈ, ਸਰਬ ਮਦਾਨ ਜਾਂ ਮਿੱਠੂ ਮਦਾਨ ਕਹਿ ਲਓ, ਅੱਜ ਕੱਲ੍ਹ ਉਹ ਅੰਮ੍ਰਿਤਸਰ ਦੇ ਦਾ ਪ੍ਰਧਾਨ ਹੈ, ਉਹਨੇ ਕਿਹਾ ਸੀ ਕਿ ਇਹਦੀ ਆਪ ਟਿਕਟਾਂ ਵੇਚੀਆਂ ਨੇ ਕੌਂਸਲ ਦੀਆਂ, ਉਹ ਤੇ ਹੁਣ ਇਹਨੇ ਮਾਨਹਾਨੀ ਦਾ ਕਰਤਾ ਤੇ ਉਹ 10 ਕਰੋੜ ਦਾ ਕੇਸ ਕੀਤਾ, ਲੀਗਲ ਨੋਟਿਸ ਉਹਨੂੰ ਭੇਜਿਆ ਵੀ ਨਹੀਂ ਮਾਫੀ ਮੰਗਣੀ ਤੇਰੇ ਕੋਲੋਂ। ਤੋ ਇਹ ਇਸ ਤਰ੍ਹਾਂ ਹੀ ਹੁੰਦਾ ਜੀ, ਇਹ ਸਿਆਸਤ ਦੇ ਵਿੱਚ ਪਤਾ ਨਹੀਂ, ਪਰ ਇਹ ਸਿਆਸਤ 'ਚ ਜੋੜੀ ਦੀ ਸਿਆਸਤ ਦੇ ਵਿੱਚ ਅਨੁਸ਼ਾਸਨ ਨਾਂ ਦੀ ਚੀਜ਼ ਘੱਟ ਹੈ। ਮਤਲਬ ਮੈਨੂੰ ਕਈ ਵਾਰੀ ਕਿਹਾ ਵੀ ਤੁਸੀਂ, ਉਦੋਂ ਮੇਰਾ ਪ੍ਰੋਗਰਾਮ ਚੱਲਦਾ ਹੁੰਦਾ ਸੀ ਜਿਹੜਾ ਖਰੀਆਂ ਗੱਲਾਂ, ਤਾਂ ਉਹਦੇ 'ਚ ਕਹਿੰਦੇ ਵੀ ਇਹਨੂੰ ਕਰ ਲਓ ਇੰਟਰਵਿਊ। ਮੈਂ ਕਿਹਾ ਇਹਦੇ ਨਾਲ ਜੇ ਇੰਟਰਵਿਊ ਕੀਤੀ ਐਵੇਂ ਲੜਾਈ ਝਗੜਾ ਹੋ ਜਾਣਾ, ਇਹਨੂੰ ਬੋਲਣ ਤਾਂ ਬੋਲਦਾ ਤਾਂ ਇਹ ਕਿਸੇ ਦੀ ਇੱਜ਼ਤ ਨਹੀਂ ਕਰਦਾ, ਤੇ ਤੂੰ ਤੇ ਆ ਜਾਂਦਾ, ਮਤਲਬ ਤੂੰ ਤੜਾਕ ਕਰਨ ਲੱਗ ਜਾਂਦਾ। ਤਾਂ ਇਹ ਉਹਦੇ 'ਚ, ਔਰ ਇਹ ਤਾਂ ਮੈਂ ਬਹੁਤ ਵਾਰੀ ਕਿਹਾ ਵੀ ਜਾਂ ਤਾਂ ਮੈਚੁਰਿਟੀ ਹੋਵੇ, ਉਹੀ ਗੱਲਾਂ, ਉਹੀ ਸਾਰਾ ਕੁਛ, ਉਹੀ ਤੁਕਬੰਦੀ, ਉਹੀ ਸਭ ਤੇ ਉਹੀ ਸੋਨੀਆ ਗਾਂਧੀ ਤੇ ਪਹਿਲਾਂ ਮੋਦੀ ਤੇ ਫਿਰ ਬਾਪੂ ਆਸ਼ਾ ਰਾਮ, ਪਤਾ ਨਹੀਂ ਕਿਹਦੇ ਕੀਤੇ ਉਹੀ ਦੱਬਿਆ, ਉਹੀ ਗੱਲਾਂ ਨੇ, ਉਹੀ ਜਿਹੇ ਭਾਸ਼ਣ ਹੈ। ਤਾਂ ਉਹ ਲੋਕਾਂ ਨੂੰ ਇੱਕ ਅੱਧੀ ਵਾਰ ਤਾਂ ਚੰਗਾ ਲੱਗਦਾ, ਫਿਰ ਲੋਕ ਸਮਝ ਜਾਂਦੇ ਨੇ ਵੀ ਇਹ ਭਾਸ਼ਣਾਂ 'ਚ ਨਹੀਂ ਕੁਛ ਬਣਨਾ। ਜੇ ਤੁਸੀਂ ਬਿਜਲੀ ਮੰਤਰੀ ਦੀ ਕਿਉਂ ਨਹੀਂ ਉਦੋਂ ਕਰ ਦਿੰਦੇ ਬਿਜਲੀ ਦੇ ਹਾਲਤ ਠੀਕ? ਤੁਸੀਂ ਆ ਜਦੋਂ ਸਥਾਨਕ ਸਰਕਾਰਾਂ ਦੇ ਮੰਤਰੀ ਸੀ, ਉਹ ਕੈਪਟਨ ਕਹਿੰਦਾ ਫਾਈਲਾਂ ਨਹੀਂ ਕੱਢਦਾ ਸੀ, ਮੈਨੂੰ ਕਹਿਣਾ ਪਿਆ ਸੀ ਫਾਈਲ ਤਾਂ ਕੱਢਦੇ ਕੋਈ। ਤੋ ਖੈਰ ਇਹ ਮੌਕਾ ਦਿੱਤਾ, ਇਹ ਤਾਂ ਹੈ ਇਹਨਾਂ ਦੀ ਪਾਰਟੀ। ਫਿਰ ਮਾਨ ਸਾਹਿਬ ਕਿੱਥੇ ਟਿਕਦੇ ਨੇ? ਉਹਨਾਂ ਨੂੰ ਤਾਂ ਮੌਕਾ ਮਿਲ ਗਿਆ। ਉਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜੇ 6 ਪੋਸਟਰ ਕੱਢੇ ਨੇ ਕਮਾਲ ਦੇ, ਉਹਨਾਂ 'ਚ ਇੱਕ ਤਾਂ AI ਦੀ ਮਦਦ ਨਾਲ ਜੋ ਮਰਜ਼ੀ ਕਰ ਲਓ। ਇੱਕ ਤਾਂ ਪੌੜੀ ਜਿਹੀ ਬਣਾ ਤੀ ਨੋਟਾਂ ਦੀ ਵੀ ਆਹ ਕੁਰਸੀ ਤੱਕ ਜਾ ਸਕਦੇ ਹੋ, ਤੇ ਉਹਦੇ 'ਚ ਉਹਦਾ ਸਲੋਗਨ ਦੇਖੋ ਤੁਸੀਂ, ਜਿਹੜਾ ਇੱਕ ਪੋਸਟਰ ਦਾ, ਬਾਜਵਾ, ਵੜਿੰਗ ਤੇ ਸਿੱਧੂ ਵਰਗੇ ਰਹਿ ਗਏ ਵਜਾਉਂਦੇ ਟੱਲ, 350 ਕਰੋੜ ਨਾਲ ਚੰਨੀ ਕਰ ਗਿਆ CM ਦੀ ਕੁਰਸੀ ਦਾ ਮਸਲਾ ਹੱਲ। ਤੇ ਫਿਰ ਇੱਕ ਹੋਰ ਹੈ ਜਿਹੜਾ ਕੌਣ ਬਣੇ ਕਰੋੜਪਤੀ, ਜਿਹਦਾ ਹੋਸਟ ਹੈਗਾ ਅਮਿਤਾਭ ਬੱਚਨ, ਉਹਦੇ ਲੈਵਲ ਤੇ ਉਸ ਤਰ੍ਹਾਂ ਦਾ ਬਣਾ ਲਿਆ। ਕਹਿੰਦੇ ਜੀ ਕੌਣ ਬਣੇਗਾ ਕਰੋੜਪਤੀ, ਚਲੋ, ਕੌਣ ਬਣੇਗਾ CM, ਕਿੰਨਾ ਪੈਸਾ ਚੱਲਦਾ CM ਦੀ ਕੁਰਸੀ ਲਈ, ਤੇ ਸਹੀ ਕੀਮਤ 100 ਕਰੋੜ, 400 ਕਰੋੜ, 350 ਕਰੋੜ, 500 ਕਰੋੜ। ਯਾਨੀ ਮਜ਼ਾਕ ਬਣਾਤਾ ਪੰਜਾਬ ਦੀ ਕਾਂਗਰਸ ਦਾ ਨਵਜੋਤ ਕੌਰ ਸਿੱਧੂ ਨੇ, ਜਿਹੜੀ ਸੁਪਨੇ ਦੇਖ ਰਹੀ ਸੀ ਕਿ ਅਸੀਂ ਅਗਲੇ ਇਲੈਕਸ਼ਨ ਜਿੱਤਾਂਗੇ। ਆਓ ਹੁਣ ਆਪਾਂ ਅਗਲੀ ਖਬਰ ਵੱਲ ਵਧੀਏ। ਅਗਲੀ ਖਬਰ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਵੀ ਕਹਿੰਦੇ ਨੇ। ਭਾਈ ਬਹੁਤ ਵੱਡਾ ਰੁਤਬਾ ਹੁੰਦਾ ਹੈ ਸਿੱਖੀ ਦੇ ਵਿੱਚ। ਚਲੋ, ਬਹੁਤ ਸਾਰੇ ਭਾਈ ਲਿਖਦੇ ਨੇ ਜਿਹੜਾ ਦੂਜੇ ਨਹੀਂ ਲਿਖਦੇ। ਜਿਵੇਂ ਜਦੋਂ ਖਾੜਕੂ ਦੌਰ ਚੱਲਦਾ ਸੀ, ਇੱਕ ਅੱਧਾ ਅਖਬਾਰ ਇਹਨਾਂ ਨੂੰ ਅੱਤਵਾਦੀ ਲਿਖਦਾ ਸੀ, ਕੋਈ ਖਾੜਕੂ ਲਿਖਦਾ ਸੀ। ਸੋ ਇਹ ਹਮੇਸ਼ਾ ਇਸ ਤਰ੍ਹਾਂ ਹੀ ਹੁੰਦਾ ਹੈ, ਸ਼ਬਦਾਂ ਦੇ ਹਿਸਾਬ ਨਾਲ ਵੀ ਦੇਖਣ ਦੀ ਲੋੜ ਹੈ। ਖੈਰ, ਅੰਮ੍ਰਿਤਪਾਲ ਸਿੰਘ ਦੀ ਪੈਰੋਲ ਜਿਹੜੀ ਹੈ, ਉਹਦੀ ਪਟੀਸ਼ਨ ਤੇ ਕੱਲ੍ਹ ਫੇਰ ਬਹਿਸ ਹੋਈ। ਹਾਈ ਕੋਰਟ ਦੇ ਵਿੱਚ ਬਹਿਸ ਚੱਲ ਰਹੀ ਹੈ ਤੇ ਹੁਣ ਹਾਲੇ ਵੀ ਚੱਲੂ, ਸੋਮਵਾਰ ਨੂੰ ਵੀ ਹੋਊ। ਕੱਲ੍ਹ ਕੀ ਹੋਇਆ? ਕੱਲ੍ਹ ਪੰਜਾਬ ਸਰਕਾਰ ਦਾ ਵਿਰੋਧ, ਤਿੱਖਾ ਵਿਰੋਧ ਨਜ਼ਰ ਆਇਆ। ਉਹਦੀ ਵਕੀਲ, ਮਹਿੰਗੇ ਵਕੀਲ ਕਰਦੇ ਆ ਸਰਕਾਰ, ਅਨੁਪਮ ਗੁਪਤਾ, ਉਹ ਸੀ। ਤੇ ਉਹ ਗੁਪਤਾ ਦਾ ਕੀ ਕਹਿਣਾ? ਕਹਿੰਦੇ ਜੀ ਤੁਸੀਂ ਕਹੀ ਜਾਂਦੇ ਹੋ, ਇਹਦਾ ਇੱਕ ਭਾਸ਼ਣ ਅੱਗ ਲਾ ਦੂ, ਜਿਵੇਂ ਕਿਹਾ ਸੀ ਪੰਜਾਬ ਨੂੰ ਤੇ ਪੰਜ ਦਰਿਆਵਾਂ ਨੂੰ। ਹਾਲਾਂਕਿ ਚਲੋ ਦਰਿਆਵਾਂ ਨੂੰ ਪੰਜ ਕਿਹੜੇ, ਢਾਈ ਦਰਿਆਵਾਂ ਨੂੰ ਪਾਣੀ ਕਦੋਂ ਹੁੰਦਾ, ਜਾਂ ਤਾਂ ਉਦੋਂ ਅੱਗ ਲਾਉਂਦੇ ਜਦੋਂ ਹੜ੍ਹ ਆਏ ਸੀ। ਚਲੋ, ਤੇ ਉਹ ਕਹਿੰਦਾ ਜੀ ਤੁਹਾਡੇ ਤੇ ਅਦਾਲਤ ਨੂੰ ਕਿਹਾ ਕਿ ਅਦਾਲਤ ਦਾ ਕੋਈ ਕੰਟਰੋਲ ਨਹੀਂ, ਉਹਨੇ ਕੀ ਬੋਲਣਾ ਹੈ, ਕਿਹੜੀ ਸਮੱਗਰੀ ਉਹਨੇ ਲੈ ਕੇ ਜਾਣੀ ਹੈ, ਇਹ ਤਾਂ ਨਹੀਂ ਅਦਾਲਤ ਤੈਅ ਕਰ ਸਕਦੀ। ਜੇ ਉਹਨੂੰ ਬੋਲਣ ਲਾਤਾ, ਜੋ ਮਰਜ਼ੀ ਬੋਲੇ ਉਹ। ਸੰਸਦ ਦੇ ਵਿੱਚ ਜਦੋਂ ਬੰਦਾ ਇੱਕ ਵਾਰੀ ਦਾਖਲ ਹੋ ਗਿਆ, ਉਹ ਪੂਰੀ ਆਜ਼ਾਦੀ ਆ ਉਹਨੂੰ ਬੋਲਣ ਦੀ। ਇਹ ਗੱਲ ਠੀਕ ਹੈ ਵਕੀਲ ਦੀ। ਸੰਸਦ 'ਚ ਜੋ ਮਰਜ਼ੀ ਬੋਲੋ ਤੁਸੀਂ, ਤੁਹਾਡੇ ਤੇ ਕੇਸ ਵੀ ਨਹੀਂ ਹੋ ਸਕਦਾ। ਤੇ ਇਹ ਕਹਿ ਕੇ ਬੋਲੋ। ਤੇ ਫਿਰ ਸੰਸਦ ਪੁੱਛਦੀ ਹੈ, ਅੰਮ੍ਰਿਤਪਾਲ ਸਿੰਘ ਵਕੀਲ RS Bains ਸੀ, ਵੀ ਇਹਨੇ ਬੋਲਣਾ ਕੀ ਹੈ, ਜਾਣਾ ਕਿਉਂ ਚਾਹੁੰਦਾ ਹੈ? ਉਹ ਕਹਿੰਦੇ ਜੀ 1000 ਪਿੰਡਾਂ 'ਚ ਪਿੰਡਾਂ ਪ੍ਰਭਾਵਿਤ ਹੋਏ ਨੇ, ਇੰਨਾ ਹੜ੍ਹ ਆਇਆ ਇਸ ਵਾਰ ਪੰਜਾਬ 'ਚ। ਉਹ ਆਪਣੇ ਖੇਤਰ ਦੇ ਜਿਹੜੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਗੱਲ ਕਰਨੀ ਚਾਹੁੰਦਾ, ਉਹਨਾਂ ਦੀ ਆਵਾਜ਼ ਬਣਨਾ ਚਾਹੁੰਦਾ, ਇਹ ਉਹਨਾਂ ਨੇ ਕਿਹਾ। ਤੇ ਹੁਣ ਤੇ ਦੂਜੇ ਪਾਸੇ ਹਾਂ ਬਾਕੀ ਕਹਿੰਦੇ ਪੂਰੀ ਤਿਆਰੀ ਆ, ਮੈਂ ਜੇਲ੍ਹ 'ਚ ਬੈਠਾ ਹੈ, ਬੜਾ ਉਹਨੇ ਤੇ ਸਮਾਂ ਉਹਦੇ ਕੋਲ ਸਮਾਂ ਹੀ ਸਮਾਂ ਗੱਲ ਕਰਨ ਨੂੰ, ਤਿਆਰੀ ਕਰਨ ਨੂੰ, ਇਹ ਉਹਨਾਂ ਨੇ ਗੱਲ ਕੀਤੀ ਹੈ। ਹੁਣ ਉਹ ਤੋਂ ਬਾਅਦ ਅਨੁਪਮ ਗੁਪਤਾ ਦੀ ਦਲੀਲ ਇਹਦੇ ਖਿਲਾਫ ਹੈ ਜੀ, ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਹੈ ਇਹਦੇ ਨਾਲ। ਫਿਰ ਉਹਨੇ ਇੱਕ ਜਿਹੜੀ ਇਹ ਜ਼ਿਆਦਾ ਇੰਪੋਰਟੈਂਟ ਗੱਲ ਹੈ, ਕਹਿੰਦੇ ਜੀ ਇਹ ਸਮਾਜ ਵਿਰੋਧੀ ਗੈਂਗਸਟਰ ਤੇ ਖਾਲਿਸਤਾਨੀ ਉਹਨਾਂ ਨਾਲ ਮਿਲ ਕੇ ਜੇਲ੍ਹ 'ਚ ਬੈਠੇ ਨੇ, 15 ਲੋਕਾਂ ਨੂੰ ਮਾਰਨ ਦੀ ਸਾਜ਼ਿਸ਼ ਘੜ ਲਈ ਇਹਨੇ ਜੀ, ਕਹਿੰਦੇ ਇਹ ਉਹਨੇ ਕਿਹਾ। ਤੇ ਉਹਦੇ ਸਬੂਤ ਵਜੋਂ, ਇਸ ਗੱਲ ਦੇ ਸਬੂਤ ਵਜੋਂ ਉਹ ਕਹਿੰਦੇ ਇਹ ਸਾਰੇ ਸੂਬੇ ਦੇ SSPs ਨੂੰ ਅਲਰਟ ਜਾਰੀ ਕੀਤਾ ਸੀ ਇਸ ਨੂੰ ਲੈ ਕੇ ਜਦੋਂ ਸਾਜ਼ਿਸ਼ ਦਾ ਪਤਾ ਲੱਗਿਆ ਸੀ, ਯਾਨੀ ਕਿ ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਇਹ ਕਿਸੇ ਤਰੀਕੇ ਨਾਲ ਬਾਹਰ ਆਵੇ। ਸੁਣਵਾਈ ਹੁਣ ਅਗਲੇ ਸੋਮਵਾਰ ਦੀ। ਅਗਲੀ ਖਬਰ ਇਹ ਹੈ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ। ਇਹ ਖਬਰ ਦਾ ਮਕਸਦ ਇਹ ਨਹੀਂ ਕਿ ਮੈਂ ਕੋਈ ਡਿਵੈਲਪਮੈਂਟ ਦੀ ਗੱਲ ਕਰ ਰਿਹਾ, ਨਾ ਮੈਂ ਕਿਸੇ ਦਾ ਪ੍ਰਚਾਰਕ ਹਾਂ, ਨਾ ਮੈਂ ਕਿਸੇ ਦੇ ਹੱਕ 'ਚ ਹਾਂ, ਨਾ ਮੈਂ ਕਿਸੇ ਪਾਰਟੀ 'ਚ ਹਾਂ, ਮੇਰਾ ਕੋਈ ਧੜਾ ਨਹੀਂ, ਪਰ ਜੋ ਮੈਨੂੰ ਲੱਗਦਾ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਤੁਹਾਨੂੰ ਜੋ ਲੱਗਦਾ ਤੁਸੀਂ ਦੇਖਣਾ। ਹੁਣ ਭਗਵੰਤ ਮਾਨ ਨੇ ਅਚਾਨਕ ਕੱਲ੍ਹ ਸੜਕਾਂ, ਤਿੰਨ ਸੜਕਾਂ ਤੇ ਪਹੁੰਚ ਗਿਆ, ਜਾਂਚ ਕੀਤੀ। ਇੱਕ ਤਾਂ ਲਿੰਕ ਰੋਡ ਸੀ ਆ ਪਟਿਆਲਾ ਦੇ ਰੀਠ ਖੇੜੀ, ਉੱਥੇ ਜਾ ਕੇ ਕਹਿੰਦੇ ਜੀ ਪੱਟੋ ਸੜਕ, ਸੜਕ ਪੱਟ ਲਈ। ਕਹਿੰਦੇ ਜੀ ਇਹਦੀ ਦੇਖੋ ਕਿਹੋ ਜਿਹਾ ਹਾਲਾਤ ਨੇ ਇਹਦੇ, ਮਟੀਰੀਅਲ ਠੀਕ ਪਾਇਆ, ਦੇਖਿਆ ਮਾਪਦੰਡ ਤੇ ਪੂਰੀ ਨਹੀਂ ਉਤਰਦੀ, ਠੇਕੇਦਾਰ ਵਿਰੁੱਧ ਕਾਰਨ ਦੱਸੋ ਨੋਟਿਸ, ਅਦਾਇਗੀ ਰੋਕ ਦਿਓ ਇਹਦੀ, ਅੱਗੇ ਤੋਂ ਇਹਨੂੰ ਕੋਈ ਠੇਕਾ ਨਹੀਂ, ਐਕਸ਼ਨ ਸਿੱਧਾ। ਔਰ ਇਹ ਵੀ ਕਿਹਾ ਕੋਈ ਠੇਕੇ ਤੋਂ ਅਸੀਂ ਕਮਿਸ਼ਨ ਨਹੀਂ ਲੈਣਾ ਠੇਕੇਦਾਰਾਂ ਤੋਂ। ਇਹ ਗੱਲ ਬਹੁਤ ਵਧੀਆ ਹੈ। ਜੇ ਕਿਹਾ, ਜੇ ਉਹ ਸੱਚਮੁੱਚ ਹੀ ਪੂਰਾ ਉਤਰਦਾ ਹੈ, ਮਾਨ ਸਾਹਿਬ ਨਾ ਲੈਣ, ਲੇਕਿਨ ਕਦੇ ਠੇਕੇਦਾਰ ਕੋਈ ਐਸਾ ਹੈ ਜਿਹੜਾ ਕਮਿਸ਼ਨ ਤੋਂ ਬਿਨਾਂ ਉਹਨੇ ਠੇਕਾ ਭੇਜਿਆ ਹੋਵੇ ਟੈਂਡਰ? ਕਿਉਂਕਿ ਉਹ ਤਾਂ ਥੱਲੋਂ ਸ਼ੁਰੂ ਹੋ ਜਾਂਦਾ, ਮਤਲਬ JE, SDO, XEN, ਉਦੋਂ ਵੀ ਥੱਲੋਂ ਸਟਾਫ ਤੋਂ, ਸੇਵਾਦਾਰ ਤੋਂ ਥੋੜ੍ਹਾ ਬਹੁਤਾ ਉਹਦਾ ਵੀ ਹਿੱਸਾ ਹੈ। ਜਿਵੇਂ ਹਸਪਤਾਲਾਂ ਦੇ ਵਿੱਚ ਆ ਹੁਣ ਇਨਵੈਸਟੀਗੇਸ਼ਨ ਆਈ ਸੀ ਨਾ, ਰਕਸ਼ੇ ਵਾਲੇ ਤੋਂ ਸ਼ੁਰੂ ਹੁੰਦਾ ਕਮਿਸ਼ਨ, ਉਵੇਂ ਇੱਥੇ ਵੀ ਹੁੰਦਾ। ਲੇਕਿਨ ਮਾਨ ਸਾਹਿਬ ਕਹਿੰਦੇ ਕੋਈ ਨਹੀਂ। ਤੇ ਉਹਨਾਂ ਨੇ ਸੜਕਾਂ ਦੀ ਜਾਂਚ ਕੀਤੀ ਕੱਲ੍ਹ ਦੀ ਤਿੰਨ ਦੀ, ਤੇ ਕਹਿੰਦੇ ਜੇ ਭੇਜਤਾ ਮਟੀਰੀਅਲ ਵੀ ਇਹਦੀ ਜਾਂਚ ਕਰੋ, ਚਲੋ ਹੋ ਜੂ। ਆ ਪਟਿਆਲਾ ਸਰਹੰਦ ਰੋਡ ਬਣ ਰਹੀ ਹੈ, ਲੋੜ ਵੀ ਸੀ ਉਹਦੀ ਵੈਸੇ, ਪਰ ਇੱਕ ਗੱਲ ਮਾਨ ਸਾਹਿਬ ਇਹ ਵੀ ਕਰ ਲਓ ਕਦੇ ਕਿ ਜਿਹੜੇ ਦਰਖਤ ਕੱਟੇ ਨੇ ਉਹ ਲਾਉਣ ਦਾ ਵੀ ਸੋਚ ਲਓ।
ਐਡੀ ਵਧੀਆ ਸੜਕਾਂ ਦੇ ਆਲੇ ਦੁਆਲੇ ਦਰਖਤ ਸੀ, ਕੋਈ ਨਹੀਂ ਲਾਇਆ। ਆਹ ਕੈਨੇਡਾ ਵਾਲੇ ਇੱਕ ਦੇ ਬਦਲੇ ਤਿੰਨ ਲਾਉਂਦੇ ਨੇ। ਆਹ ਦੇਖ ਲਓ, ਜਿਹੜੀਆਂ ਬੰਬ ਵਾਲੀਆਂ ਸੜਕਾਂ ਬਣਾਏ ਸੀ ਸੁਖਬੀਰ ਬਾਦਲ ਜਿਹਨੂੰ ਕਹਿੰਦੇ ਸੀ, ਚੰਡੀਗੜ੍ਹ ਤੋਂ ਬਠਿੰਡੇ ਜਾਂਦੇ ਹਾਂ, ਸੜਕਾਂ ਵਧੀਆ ਨੇ ਲੇਕਿਨ ਦਰਖਤ ਕਿੱਥੇ ਨੇ? ਉਹ ਲਾਉਣੇ ਜ਼ਰੂਰੀ ਨੇ। ਖੈਰ, ਉਹ ਜੀ ਤਿੰਨ ਸੜਕਾਂ ਦੇ ਨਮੂਨੇ ਤੇ ਜਾਂਚ ਲਈ ਭੇਜਤੇ, ਵਧੀਆ ਗੱਲ ਹੈ, ਕੁਆਲਿਟੀ ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਤਾਂ ਹੈ ਇੱਕ ਪੱਖ, ਮੇਰਾ ਇਹਦੇ ਨਾਲ ਕੋਈ ਜ਼ਿਆਦਾ ਨਹੀਂ। ਮੈਂ ਇਹਦਾ ਅਸਰ ਦੇਖਣਾ ਚਾਹੁੰਦਾ ਜਾਂ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਉਹ ਇਹ ਹੈ ਕਿ ਪ੍ਰੋਜੈਕਟ ਵੱਡਾ ਹੈ, 16,209 ਕਰੋੜ ਦਾ ਪ੍ਰੋਜੈਕਟ ਹੈ ਔਰ ਪੈਸਾ ਹੈ ਨਹੀਂ ਸੂਬੇ ਕੋਲ, ਕਰਜ਼ੇ ਨਾਲ ਹੀ ਆਉਣਾ। ਤੇ 44,920 ਕਰੋੜ 20 ਕਿਲੋਮੀਟਰ ਸੜਕਾਂ ਨੇ, ਯਾਨੀ ਪੰਜਾਬ ਦੀਆਂ ਸਾਰੀਆਂ ਸੜਕਾਂ, ਜਿਹੜੀਆਂ ਪਿੰਡਾਂ ਦੀਆਂ ਲਿੰਕ ਰੋਡ ਨੇ, ਤੇ 19,373 ਕਿਲੋਮੀਟਰ ਇਹ ਬਣ ਗਈ ਹੈ। ਕਦੋਂ ਪੂਰੀਆਂ ਹੋਣੀਆਂ ਨੇ? ਅਗਲੇ ਸਾਲ ਤੱਕ। ਜੇ ਅਗਲੇ ਸਾਲ ਤੱਕ ਇਹ ਪੂਰੀਆਂ ਹੁੰਦੀਆਂ ਨੇ ਜੀ, ਬੜੀ ਸਿੰਪਲ ਗੱਲ ਹੈ, ਤੇ ਫਿਰ ਉਸ ਵੇਲੇ ਵੋਟਾਂ ਦਾ ਟਾਈਮ ਹੈ ਤੇ ਦਿਖਾਉਣ ਲਈ ਕੀ ਆ, ਦੇਖ ਲਓ ਭਾਈ, ਹਰ ਇੱਕ ਐਮਐਲਏ ਕਹੂਗਾ ਦੇਖੋ ਤੁਹਾਡੀ ਸੜਕ ਬਣੀ ਹੈ ਤੁਹਾਡੇ ਪਿੰਡ ਨੂੰ, ਕਦੇ ਆਏ ਸੀ ਸੜਕ? 5 ਸਾਲ ਤੱਕ ਠੇਕਾ ਜੀ, 5 ਸਾਲ ਤੱਕ ਵਧੀਆ ਚੱਲੂਗੀ, ਦਿਖਾਤਾ ਨਾ। 1000 ਰੁਪਇਆ ਦੇ ਦੋਗੇ, ਦੇਖੋ ਜੀ, ਭਾਵੇਂ ਅਸੀਂ ਅਖੀਰਲੇ ਸਾਲ ਕੀਤਾ, ਵਾਅਦਾ ਤਾਂ ਪੂਰਾ ਕੀਤਾ। ਬਿਜਲੀ ਵਾਲਾ ਵਾਅਦਾ ਅਸੀਂ ਜ਼ੀਰੋ ਬਿੱਲ ਵਾਲਾ ਪਹਿਲੇ ਸਾਲ ਪੂਰਾ ਕੀਤਾ ਸੀ। ਤੁਹਾਡੇ ਆ ਰਿਹਾ ਨਾ ਵੀ 90% ਬਿਜਲੀ ਦਾ ਬਿੱਲ। ਤੋਂ ਜਦੋਂ ਇਹੋ ਜਿਹੀਆਂ ਗੱਲਾਂ ਕਰਨਗੇ ਤੇ ਕੋਈ ਜਵਾਬ ਨਹੀਂ ਹੋਣਾ। ਜਿਹੜੇ ਲੋਕਾਂ ਦੇ ਜੀ ਇੱਕ ਲੋਕਾਂ ਦਾ ਮੋਹ ਭੰਗ ਹੋ ਗਿਆ ਜੀ, ਇਹ ਸਰਕਾਰ ਇਸ ਤਰ੍ਹਾਂ ਦੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ, ਮੈਂ ਸਰਕਾਰ ਦੇ ਹੱਕ 'ਚ ਨਹੀਂ, ਪਰ ਮੈਂ ਨਾ ਵਿਰੋਧ 'ਚ ਹਾਂ। ਮੈਂ ਤਾਂ ਸੱਚ ਬੋਲਣ ਦੀ ਕੋਸ਼ਿਸ਼ ਕਰ ਰਿਹਾ। ਤੇ ਉਹ ਵੀ ਜਿਵੇਂ ਕਹਿੰਦੇ ਸੱਚ ਸੁਣਾਏ ਸੱਚ ਕੀ ਵੇਲਾ, ਬਾਬੇ ਨਾਨਕ ਨੂੰ ਯਾਦ ਕਰਕੇ ਆਪਣਾ ਤਾਂ ਬੜਾ ਸਿੱਧਾ ਰੱਖਿਆ ਹੋਇਆ। ਤੇ ਜਿਹਦੇ ਬਾਰੇ ਮਤਲਬ ਆਪਣਾ ਸਲੋਗਨ ਜਿਹੜਾ ਯਾਦ ਕਰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਕਬੀਰਾ ਖੜਾ, ਮੈਂ ਹੁਣ ਭੁੱਲ ਰਿਹਾ, ਜਿਹਦੇ ਚੋਂ ਕਹਿੰਦੇ ਨਾ ਕਿਸੀ ਸੇ ਦੋਸਤੀ ਨਾ ਕਿਸੀ ਸੇ ਬੈਰ, ਸਭ ਕੀ ਮੰਗੇ ਖੈਰ, ਤੇ ਕਬੀਰਾ ਸਭ ਕੀ ਮੰਗੇ ਖੈਰ, ਨਾ ਕਿਸੀ ਸੇ ਦੋਸਤੀ ਨਾ ਕਿਸੀ ਸੇ ਬੈਰ। ਆਪਾਂ ਤਾਂ ਦੋਨੇ ਪਾਸੇ ਇਸ ਤਰ੍ਹਾਂ ਚੱਲ ਰਿਹਾ। ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਸੀ, ਇਹਦੇ ਨਾਲ ਨਾ ਵਿਰੋਧੀ ਧਿਰ ਨੂੰ ਹੁਣ ਜਵਾਬ ਦੇਣਾ ਔਖਾ ਹੋ ਜਾਊਗਾ, ਜਿਸ ਤਰੀਕੇ ਨਾਲ ਇਹ ਭਗਵੰਤ ਮਾਨ ਨੇ ਦੂਜੇ ਪਾਸੇ ਪਹਿਲਾਂ ਤਾਂ ਦਿੱਲੀ ਵਾਲਿਆਂ ਨੂੰ ਹੌਲੀ ਹੌਲੀ ਗਾਇਬ ਕਰਤਾ। ਇਹ ਸਟ੍ਰੈਟਜੀ ਕੇਜਰੀਵਾਲ ਦੀ ਬੜੀ ਤਿੱਖੀ ਹੈ। ਤੇ ਹੁਣ ਤੁਸੀਂ ਦੇਖਿਓ ਕਿ ਇਹ ਵਕਤ ਪੈ ਜਾਣਾ, ਉਧਰੋਂ ਕਾਂਗਰਸੀ ਲੜ ਰਹੇ ਨੇ ਤੇ ਪੰਜਾਬ ਦੀ ਸਿਚੁਏਸ਼ਨ ਕਿਸ ਪਾਸੇ ਨੂੰ ਜਾਊਗੀ ਉਹ ਸਮਾਂ ਦੱਸੂ। ਫਿਲਹਾਲ ਮੈਂ ਤੁਹਾਨੂੰ ਕੁਝ ਆਈਡੀਆਜ਼ ਜੋ ਮੈਨੂੰ ਲੱਗੇ ਨੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ ਪਿਆਰੇ ਦਰਸ਼ਕੋ, ਔਰ ਵੀਡੀਓ ਲੰਬੀ ਹੋ ਰਹੀ ਹੈ ਇਸ ਕਰਕੇ ਇੱਥੇ ਬੰਦ ਕਰਦਾ ਤੇ ਮਿਲਦੇ ਆਪਾਂ ਕੱਲ੍ਹ ਇਸੇ ਵੇਲੇ ਇਸੇ ਪ੍ਰੋਗਰਾਮ 'ਚ। ਤੁਹਾਡਾ ਬਹੁਤ।